Hello students, good evening students. ਆਪਾਂ ਇਸ ਤੋਂ ਪਹਿਲਾਂ ਪਾਰਟ 1 ਔਰ ਪਾਰਟ 2 ਦੇ ਵਿੱਚ ਨਿਊਟ੍ਰੀਐਂਟਸ ਅਤੇ ਕਾਰਬੋਹਾਈਡਰੇਟਸ ਵਿੱਚ ਪੜ੍ਹਿਆ ਸੀ। ਤਾਂ ਅੱਜ ਅੱਗੇ ਆਪਾਂ ਕਾਰਬੋਹਾਈਡਰੇਟਸ ਦੇ ਵਿੱਚ ਹੋਰ ਪੜ੍ਹਦੇ ਹਾਂ, ਕਾਰਬੋਹਾਈਡਰੇਟਸ ਸੰਬੰਧੀ ਹੋਰ ਪੜ੍ਹਦੇ ਹਾਂ। ਤਾਂ ਆਪਾਂ ਸਾਈਡ ਤੇ ਜੋ ਰਾਈਟ ਸਾਈਡ ਤੇ ਸੱਜੇ ਹੱਥ ਜੋ ਕੁਝ ਵਰਡ ਹਨ, ਉਹਨਾਂ ਬਾਰੇ ਆਪਾਂ ਪਹਿਲਾਂ ਪੜ੍ਹਦੇ ਹਾਂ। ਇਹ ਪਲੀਜ਼ ਨੋਟ ਕਰ ਲਓ ਚੰਗੀ ਤਰ੍ਹਾਂ ਔਰ ਇਹਨਾਂ ਨੂੰ ਯਾਦ ਕਰੋ। ਜਿਵੇਂ ਰਾਈਸ ਚੌਲ, ਵੀਟ ਕਣਕ, ਜੈਗਰੀ ਗੁੜ, ਟਾਈਪ ਕਿਸਮਾਂ, ਵੀ ਅਸੀਂ, ਸਿੰਪਲ ਸਧਾਰਨ, ਸ਼ੂਗਰ ਖੰਡ, ਸਵੀਟ ਮਿੱਠੇ, ਸਵੀਟ ਮਿੱਠੇ, ਮਿੱਠਾ ਮਤਲਬ ਮਿੱਠਾ ਹੋਣਾ, ਕੋਈ ਚੀਜ਼ ਮਿੱਠੀ ਹੋਣੀ। ਇਸ ਤੋਂ ਅੱਗੇ ਆ ਗਿਆ ਟੇਸਟ, ਟੇਸਟ ਮੈਨਾ ਸਵਾਦ, ਸੋਲਿਊਬਲ ਮਤਲਬ ਘੁਲਣਸ਼ੀਲ, ਵਾਟਰ ਮਤਲਬ ਪਾਣੀ, ਈਜੀ ਮਤਲਬ ਆਸਾਨ, ਡਾਈਜੈਸਟ ਮਤਲਬ ਪਚਣਾ, ਕੁਇਕ ਮਤਲਬ ਤੇਜ਼ੀ ਨਾਲ, ਇਨਸਟੈਂਟ ਮਤਲਬ ਤੁਰੰਤ। ਤਾਂ ਇੱਕ ਵਾਰੀ ਦੁਬਾਰਾ ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਬੱਚਿਓ, ਦੁਬਾਰਾ ਇੱਕ ਵਾਰੀ ਨਜ਼ਰ ਮਾਰੋ। ਕੀ ਲਿਖਿਆ ਜੀ ਪਹਿਲਾਂ? ਰਾਈਸ ਚੌਲ, ਵੀਟ ਕਣਕ, ਜੈਗਰੀ ਗੁੜ, ਕਿਸਮਾਂ ਟਾਈਪ, ਟਾਈਪ ਮਤਲਬ ਕਿਸਮਾਂ, ਵੀ ਮਤਲਬ ਅਸੀਂ, ਸਿੰਪਲ ਮਤਲਬ ਸਧਾਰਨ, ਸ਼ੂਗਰ ਮਤਲਬ ਖੰਡ, ਸਵੀਟ ਮਤਲਬ ਮਿੱਠੇ, ਟੇਸਟ ਮੈਨਾ ਸਵਾਦ, ਸੋਲਿਊਬਲ ਮਤਲਬ ਘੁਲਣਸ਼ੀਲ, ਵਾਟਰ ਮਤਲਬ ਪਾਣੀ, ਈਜੀ ਮਤਲਬ ਆਸਾਨ, ਡਾਈਜੈਸਟ ਮਤਲਬ ਪਚਣਾ, ਕੁਇਕ ਮਤਲਬ ਤੇਜ਼ੀ ਨਾਲ, ਇਨਸਟੈਂਟ ਮਤਲਬ ਤੁਰੰਤ। ਤੇਜ਼ੀ ਨਾਲ ਤੇ ਤੁਰੰਤ ਦੇ ਵਿੱਚ ਥੋੜਾ ਫਰਕ ਹੁੰਦਾ ਹੈ। ਤੁਰੰਤ ਦਾ ਮਤਲਬ ਤੇਜ਼ੀ ਨਾਲ ਕਿਸੇ ਕੰਮ ਨੂੰ ਤੇਜ਼ੀ ਨਾਲ ਕਰਨਾ, ਜਲਦੀ ਕਰਨਾ, ਤੇ ਤੁਰੰਤ ਦਾ ਮਤਲਬ ਕੋਈ ਕੰਮ ਹੋ ਜਾਣਾ। ਤੇਜ਼ੀ ਤੇ ਤੁਰੰਤ, ਇਨਸਟੈਂਟ ਤੇ ਕੁਇਕ ਵੈਸੇ ਮਿਲਦੇ ਜੁਲਦੇ ਹੈਗੇ, ਇੱਕ ਵਰਗੇ, ਇੱਕੋ ਵਰਗੇ ਆ। ਤਾਂ ਹੁਣ ਆਪਾਂ ਬੱਚੇ ਪੜ੍ਹਦੇ ਹਾਂ ਕਾਰਬੋਹਾਈਡਰੇਟਸ ਦੇ ਕਿਸਮਾਂ, ਕਾਰਬੋਹਾਈਡਰੇਟਸ ਦੀਆਂ ਕਿਸਮਾਂ, ਕਾਰਬੋਹਾਈਡਰੇਟਸ ਦੀਆਂ ਕਿਸਮਾਂ। ਤਾਂ ਕਾਰਬੋਹਾਈਡਰੇਟ ਦੀਆਂ ਕਿਸਮਾਂ ਨੇ ਜੋ, ਕਾਰਬੋਹਾਈਡਰੇਟ ਦੋ ਤਰ੍ਹਾਂ ਦੇ ਹੁੰਦੇ ਹਨ। ਕਾਰਬੋਹਾਈਡਰੇਟਸ ਦੋ ਤਰ੍ਹਾਂ ਦੇ ਹੁੰਦੇ ਹਨ। ਕਿਹੜੇ ਕਿਹੜੇ? ਸਿੰਪਲ ਕਾਰਬੋਹਾਈਡਰੇਟਸ ਤੇ ਗੁੰਝਲਦਾਰ ਕਾਰਬੋਹਾਈਡਰੇਟਸ। ਕਾਰਬੋਹਾਈਡਰੇਟਸ ਦੇ ਕਿੰਨੀਆਂ ਕਿਸਮਾਂ ਨੇ? ਦੋ ਤਰ੍ਹਾਂ ਦੇ ਨੇ। ਦੇਖੋ, The food we eat consist of two types of carbohydrates. The food we eat, ਜਿਹੜਾ ਭੋਜਨ ਅਸੀਂ ਖਾਂਦੇ ਹਾਂ, consist, consist ਮਤਲਬ ਵਿੱਚ ਸ਼ਾਮਲ ਹੋਣਾ, ਵਿੱਚ ਹੋਣਾ, of two types of carbohydrate, ਵਿੱਚ ਦੋ ਪ੍ਰਕਾਰ ਦੇ ਕਾਰਬੋਹਾਈਡਰੇਟਸ ਹੁੰਦੇ ਹਨ। The food we eat consist of two types of carbohydrates. ਅਸੀਂ ਜੋ ਭੋਜਨ ਖਾਂਦੇ ਹਾਂ ਉਸ ਵਿੱਚ ਦੋ ਤਰ੍ਹਾਂ ਦੇ ਕਾਰਬੋਹਾਈਡਰੇਟਸ ਹੁੰਦੇ ਹਨ। ਕੀ ਮਤਲਬ? Types of carbohydrates. The food we eat consist two type of carbohydrates. ਅਸੀਂ ਜੋ ਭੋਜਨ ਖਾਂਦੇ ਹਾਂ ਉਸ ਵਿੱਚ ਦੋ ਤਰ੍ਹਾਂ ਦੇ ਕਾਰਬੋਹਾਈਡਰੇਟਸ ਹੁੰਦੇ ਹਨ। ਕਿਹੜੇ ਕਿਹੜੇ? ਸਿੰਪਲ ਕਾਰਬੋਹਾਈਡਰੇਟਸ, ਸਰਲ ਕਾਰਬੋਹਾਈਡਰੇਟ। ਸਿੰਪਲ ਮਤਲਬ ਸਰਲ, ਜਿਹੜੇ ਜਲਦੀ ਪਚ ਜਾਂਦਾ, ਆਸਾਨੀ ਨਾਲ ਪਚ ਜਾਂਦਾ ਹੈ, ਅਤੇ complex carbohydrates. Complex carbohydrates ਕਿਹੜਾ ਹੁੰਦਾ? ਗੁੰਝਲਦਾਰ, ਜਿਹੜਾ ਥੋੜਾ ਟਾਈਮ ਨਾਲ, ਥੋੜਾ ਟਾਈਮ ਲੱਗਦਾ ਜਿਹਨੂੰ ਪਚਣ ਦੇ ਵਿੱਚ, ਉਹ complex carbohydrates ਹੁੰਦਾ ਹੈ। ਸਿੰਪਲ ਕਾਰਬੋਹਾਈਡਰੇਟਸ ਕੀ ਹੁੰਦਾ ਹੈ? ਸਿੰਪਲ ਕਾਰਬੋਹਾਈਡਰੇਟਸ, ਸਰਲ ਕਾਰਬੋਹਾਈਡਰੇਟਸ ਕਿਹੜਾ ਹੁੰਦਾ? ਜਿਹੜਾ ਜਲਦੀ ਪਚਦਾ, ਉਹ ਸਿੰਪਲ ਜਾਂ ਸਰਲ ਕਾਰਬੋਹਾਈਡਰੇਟਸ ਕਹਿਲਾਉਂਦਾ ਹੈ। ਕਿਹੜਾ ਹੁੰਦਾ ਹੈ? Sugars are the simple carbohydrates. Sugar are the simple carbohydrates. Sugar ਦੇ ਵਿੱਚ ਕੀ ਆ ਜਾਂਦਾ ਹੈ? ਖੰਡ ਅਤੇ ਸ਼ੱਕਰ ਵਗੈਰਾ ਆ ਜਾਂਦੀ ਜਿਹੜੀ ਹੈ। ਖੰਡ ਅਤੇ ਸ਼ੱਕਰ ਵਗੈਰਾ, ਇਹ ਕੀ ਨੇ?
ਸ਼ੱਕਰ, ਖੰਡ, ਸ਼ੱਕਰ ਆਦਿ ਸਧਾਰਨ ਕਾਰਬੋਹਾਈਡਰੇਟਸ ਹਨ। ਸਿੰਪਲ ਕਾਰਬੋਹਾਈਡਰੇਟਸ ਦੇ ਉਦਾਹਰਨ ਕੀ ਹੈ? ਸ਼ੂਗਰਸ। ਜਿੰਨਾ ਵੀ ਖੰਡ, ਸ਼ੱਕਰ ਜਾਂ ਕੋਈ ਹੋਰ ਸ਼ੂਗਰ ਨਾਲ ਰਿਲੇਟਡ ਆਈਟਮਸ ਹੁੰਦੀਆਂ ਨੇ, ਉਹ ਕੀ ਹੁੰਦੇ ਨੇ? ਸਿੰਪਲ ਕਾਰਬੋਹਾਈਡਰੇਟਸ ਹੁੰਦੀਆਂ ਨੇ। They are sweet in taste. They are sweet in taste. ਜਿਹੜਾ ਸਿੰਪਲ ਕਾਰਬੋਹਾਈਡਰੇਟਸ ਹੁੰਦਾ ਹੈ, ਉਹਨਾਂ ਦਾ ਸਵਾਦ ਮਿੱਠਾ ਹੁੰਦਾ ਹੈ। ਐਂਡ ਸੋਲਿਊਬਲ ਇਨ ਵਾਟਰ, ਪਾਣੀ ਦੇ ਵਿੱਚ ਘੁਲਣਸ਼ੀਲ ਹੁੰਦੇ ਹਨ ਅਤੇ ਪਾਣੀ ਦੇ ਵਿੱਚ ਘੁਲਣਸ਼ੀਲ ਹੁੰਦੇ ਹਨ। ਜਿਹੜੇ ਸਿੰਪਲ ਕਾਰਬੋਹਾਈਡਰੇਟਸ ਕੀ ਹੁੰਦੇ ਹਨ? They are sweet in taste. ਇਹ ਸਵਾਦ ਦੇ ਵਿੱਚ ਮਿੱਠੇ ਹੁੰਦੇ ਹਨ ਅਤੇ ਪਾਣੀ ਵਿੱਚ ਘੁਲਣਸ਼ੀਲ ਹੁੰਦੇ ਹਨ। Soluble in water. They are sweet in taste and soluble in water. ਇਹ ਸਵਾਦ ਵਿੱਚ ਮਿੱਠੇ ਹੁੰਦੇ ਹਨ ਅਤੇ ਪਾਣੀ ਵਿੱਚ ਘੁਲਣਸ਼ੀਲ ਹੁੰਦੇ ਹਨ। ਜਿਵੇਂ glucose, sucrose present in sugar, present in table sugar, fructose fruit sugar, lactose milk sugar are example of simple carbohydrates. ਹੁਣ ਬੱਚਿਓ ਧਿਆਨ ਨਾਲ ਸੁਣੋ, ਸਿੰਪਲ ਕਾਰਬੋਹਾਈਡਰੇਟਸ ਦੀਆਂ ਉਦਾਹਰਨਾਂ ਕੀ ਨੇ, ਐਗਜ਼ਾਮਪਲਸ ਕੀ ਨੇ? ਜਿਵੇਂ ਗਲੂਕੋਜ਼। ਗਲੂਕੋਜ਼ ਕੀ ਹੈ? ਇਹ ਇੱਕ ਤਰ੍ਹਾਂ ਦਾ ਮਤਲਬ ਮਿੱਠਾ ਪਦਾਰਥ ਹੈ ਜਿਹਦੇ ਤੋਂ ਸਾਨੂੰ ਐਨਰਜੀ ਮਿਲਦੀ ਹੈ, ਜਿਹਦੇ ਤੋਂ ਸਾਨੂੰ ਐਨਰਜੀ ਮਿਲਦੀ ਹੈ। ਸੁਕਰੋਜ਼, ਸੁਕਰੋਜ਼ ਸਧਾਰਨ ਖੰਡ ਦੇ ਵਿੱਚ, ਸੁਕਰੋਜ਼ ਸਧਾਰਨ ਖੰਡ ਜਿਹੜੀ ਆਪਾਂ ਆਮ ਘਰਾਂ ਦੇ ਵਿੱਚ ਵਰਤਦੇ ਹਾਂ, ਜਿਹੜੀ ਘਰਾਂ ਦੇ ਵਿੱਚ ਆਪਾਂ ਖੰਡ ਵਰਤਦੇ ਹਾਂ, ਚਾਹ ਦੇ ਵਿੱਚ ਵਰਤ ਲਈ ਆਪਾਂ, ਦੁੱਧ ਦੇ ਵਿੱਚ ਵਰਤ ਲਈ ਜਾਂ ਕੋਈ ਹੋਰ ਮਿੱਠੀ ਚੀਜ਼ ਬਣਾਉਣ ਦੇ ਲਈ ਆਪਾਂ ਵਰਤਦੇ ਹਾਂ, ਉਹ ਕੀ ਹੁੰਦੀ ਹੈ? ਸਧਾਰਨ ਖੰਡ। ਸੁਕਰੋਜ਼ ਉਹਦੇ ਵਿੱਚ ਹੁੰਦਾ ਹੈ। ਫਰਕਟੋਜ਼, ਫਰਕਟੋਜ਼ ਫਲਾਂ ਵਿੱਚ ਮੌਜੂਦ, ਜਿਵੇਂ ਮੰਨ ਲਓ ਆਪਣੇ ਕੋਲ ਸੇਬ ਹੈ, ਕੇਲਾ ਹੈ ਜਾਂ ਕੋਈ ਹੋਰ ਫਰੂਟ ਹੈ ਜਿਹੜਾ ਉਹਨਾਂ ਦੇ ਵਿੱਚ ਮਿੱਠਾਪਨ ਹੁੰਦਾ ਹੈ, ਉਹ ਕਿਹਦੇ ਕਰਕੇ ਹੁੰਦਾ ਹੈ? ਫਰਕਟੋਜ਼। ਉਹ ਫਰਕਟੋਜ਼ ਕਰਕੇ ਮਿੱਠਾ ਹੁੰਦਾ ਹੈ। ਇਸ ਤੋਂ ਬਾਅਦ ਆ ਗਿਆ ਜੀ ਲੈਕਟੋਜ਼। ਲੈਕਟੋਜ਼ ਜਿਹੜਾ ਉਹ ਮਿਲਕ ਸ਼ੂਗਰ, ਇਹ ਦੁੱਧ ਦੇ ਵਿੱਚ ਹੁੰਦਾ ਸ਼ਾਮਲ। ਲੈਕਟੋਜ਼ ਇਹ ਦੁੱਧ ਦੇ ਵਿੱਚ, milk sugar are example of simple carbohydrates. Glucose, sucrose, sucrose ਜਿਹੜਾ ਆਮ ਖੰਡ ਦੇ ਵਿੱਚ, fructose fruit sugar and lactose milk sugar are example of simple carbohydrates. ਤਾਂ ਇਹ ਸਭ ਕੀ ਨੇ? ਸਿੰਪਲ ਕਾਰਬੋਹਾਈਡਰੇਟ ਦੀਆਂ ਉਦਾਹਰਨਾਂ ਨੇ। ਕੀ ਕੀ ਹੈ ਦੇਖੋ ਜੀ ਥੱਲੇ, ਗਲੂਕੋਜ਼, ਸੁਕਰੋਜ਼ ਸਧਾਰਨ ਖੰਡ ਵਿੱਚ ਮੌਜੂਦ, ਫਰਕਟੋਜ਼ ਫਲਾਂ ਵਿੱਚ ਮੌਜੂਦ ਅਤੇ ਲੈਕਟੋਜ਼ ਦੁੱਧ ਵਿੱਚ ਮੌਜੂਦ ਸਰਲ ਕਾਰਬੋਹਾਈਡਰੇਟ ਦੀਆਂ ਉਦਾਹਰਨਾਂ ਹਨ। ਤਾਂ ਸਰਲ ਕਾਰਬੋਹਾਈਡਰੇਟਸ ਕੀ ਕੀ ਹੈ? Glucose, sucrose, fructose, lactose are example of simple carbohydrates. ਇੱਕ ਇੱਕ ਇਹਦੇ ਵਿੱਚ ਨੇ ਸੁਕਰੋਜ਼ ਸਧਾਰਨ ਖੰਡ ਦੇ ਵਿੱਚ, ਫਰਕਟੋਜ਼ ਫਲਾਂ ਵਿੱਚ ਅਤੇ ਲੈਕਟੋਜ਼ ਸਰਲ ਕਾਰਬੋਹਾਈਡਰੇਟ ਦੇ ਉਦਾਹਰਨਾਂ ਹਨ। ਤੇ ਇਹ ਤੁਹਾਡੇ ਕੋਲ ਇਸ ਤਰ੍ਹਾਂ ਵੀ ਆ ਸਕਦਾ ਪ੍ਰਸ਼ਨ ਵੀ ਫਰਕਟੋਜ਼ ਜਿਹੜਾ ਕਾਰਬੋਹਾਈਡਰੇਟਸ ਹੈ ਇਹ ਕਿਹਦੇ ਵਿੱਚ ਪਾਇਆ ਜਾਂਦਾ ਹੈ? ਫਲਾਂ ਦੇ ਵਿੱਚ। ਸੁਕਰੋਜ਼ ਕਾਰਬੋਹਾਈਡਰੇਟ ਕਿਹਦੇ ਵਿੱਚ ਪਾਇਆ ਜਾਂਦਾ ਹੈ? ਸਧਾਰਨ ਖੰਡ ਦੇ ਵਿੱਚ। ਲੈਕਟੋਜ਼ ਕਾਰਬੋਹਾਈਡਰੇਟ ਕਿਹਦੇ ਵਿੱਚ ਪਾਇਆ ਜਾਂਦਾ ਹੈ? ਇਹ ਦੁੱਧ ਦੇ ਵਿੱਚ ਪਾਇਆ ਜਾਂਦਾ ਹੈ। ਤਾਂ ਦੇਖੋ, all these are easy to digest. ਇਹ ਜਿੰਨੇ ਵੀ ਆਪਣੇ ਕਾਰਬੋਹਾਈਡਰੇਟਸ ਦੇ ਕਿਸਮਾਂ ਨੇ, ਇਹ ਆਸਾਨ ਨੇ ਪਚਣ ਦੇ ਵਿੱਚ, ਆਸਾਨੀ ਨਾਲ ਪਚ ਜਾਂਦੇ ਨੇ। ਜਿਵੇਂ ਦੁੱਧ ਆਪਾਂ ਪੀਤਾ, ਆਸਾਨੀ ਨਾਲ ਪਚ ਗਿਆ, ਜਾਂ ਆਪਾਂ ਫਰੂਟ ਖਾਦਾ, ਆਸਾਨੀ ਨਾਲ ਪਚ ਗਿਆ, ਫਲ ਖਾਦਾ ਆਪਾਂ, ਆਸਾਨੀ ਨਾਲ ਪਚ ਗਿਆ। ਕੀ ਨੇ? All these are easy to digest. ਇਹ ਸਾਰੇ ਪਚਣ ਵਿੱਚ ਆਸਾਨ ਹੁੰਦੇ ਹਨ। ਸਿੰਪਲ ਕਾਰਬੋਹਾਈਡਰੇਟ ਕੀ ਹੁੰਦੇ ਹਨ? ਸਾਰੇ ਪਚਣ ਵਿੱਚ ਆਸਾਨ ਹੁੰਦੇ ਹਨ। So they are give us.
quick and instant energy. So ਮਤਲਬ ਇਸ ਲਈ, ਦੇ ਮਤਲਬ ਇਹ, ਗਿਵ ਮਤਲਬ ਪ੍ਰਦਾਨ ਕਰਨਾ ਜਾਂ ਦੇਣਾ, ਅਸ ਮਤਲਬ ਸਾਨੂੰ, ਕੁਇਕ ਮਤਲਬ ਤੁਰੰਤ ਜਾਂ ਕੁਇਕ ਮਤਲਬ ਤੇਜ਼ੀ ਨਾਲ, ਇਨਸਟੈਂਟ ਮਤਲਬ ਤੁਰੰਤ, ਐਨਰਜੀ ਮਤਲਬ ਊਰਜਾ। So they give us quick and instant energy. ਇਸ ਲਈ ਇਹ ਸਾਨੂੰ ਤੇਜ਼ੀ ਨਾਲ ਅਤੇ ਤੁਰੰਤ ਊਰਜਾ ਪ੍ਰਦਾਨ ਕਰਦੇ ਹਨ। ਇਸ ਲਈ ਇਹ ਸਾਨੂੰ ਤੇਜ਼ੀ ਨਾਲ ਅਤੇ ਤੁਰੰਤ ਊਰਜਾ ਪ੍ਰਦਾਨ ਕਰਦੇ ਹਨ। ਦੁਬਾਰਾ ਦੱਸਦਾ ਮੈਂ, ਸੋ ਮਤਲਬ ਇਸ ਲਈ, ਦੇ ਮਤਲਬ ਇਹ, ਗਿਵ ਮਤਲਬ ਦੇਣਾ ਜਾਂ ਪ੍ਰਦਾਨ ਕਰਨਾ, ਅਸ ਮਤਲਬ ਸਾਨੂੰ, ਕੁਇਕ ਮਤਲਬ ਤੇਜ਼ੀ ਨਾਲ, ਐਂਡ ਇਨਸਟੈਂਟ, ਇਨਸਟੈਂਟ ਮਤਲਬ ਤੁਰੰਤ, ਐਨਰਜੀ ਮਤਲਬ ਊਰਜਾ। ਇਸ ਲਈ ਇਹ ਸਾਨੂੰ ਤੇਜ਼ੀ ਨਾਲ ਅਤੇ ਤੁਰੰਤ ਊਰਜਾ ਪ੍ਰਦਾਨ ਕਰਦੇ ਹਨ। ਤਾਂ ਇੱਕ ਵਾਰੀ ਬੱਚਿਓ ਆਪਾਂ ਦੁਬਾਰਾ ਜਿਹੜਾ ਸਰਲ ਕਾਰਬੋਹਾਈਡਰੇਟਸ ਰੀਡ ਕਰਦੇ ਹਾਂ ਆਪਾਂ। ਤਾਂ simple carbohydrates, ਸਰਲ carbohydrate. Sugar are the simple carbohydrates. ਖੰਡ ਸ਼ੱਕਰ ਆਦਿ ਸਧਾਰਨ ਕਾਰਬੋਹਾਈਡਰੇਟ ਹਨ। They are sweet in taste and soluble in water. ਇਹ ਸਵਾਦ ਵਿੱਚ ਮਿੱਠੇ ਹੁੰਦੇ ਹਨ ਅਤੇ ਪਾਣੀ ਵਿੱਚ ਘੁਲਣਸ਼ੀਲ ਹੁੰਦੇ ਹਨ। Glucose, sucrose present table sugar, fructose fruit sugar and lactose milk sugar are examples of simple carbohydrate. ਤਾਂ ਗਲੂਕੋਜ਼, ਸੁਕਰੋਜ਼ ਸਧਾਰਨ ਖੰਡ ਵਿੱਚ ਮੌਜੂਦ, ਫਰਕਟੋਜ਼ ਫਲਾਂ ਵਿੱਚ ਮੌਜੂਦ ਅਤੇ ਲੈਕਟੋਜ਼ ਦੁੱਧ ਵਿੱਚ ਮੌਜੂਦ ਸਰਲ ਕਾਰਬੋਹਾਈਡਰੇਟ ਦੀਆਂ ਉਦਾਹਰਣਾਂ ਹਨ। All these are easy to digest. Digest ਮਾਨਾ ਪਚਣਾ, ਹਜਮ ਹੋਣਾ। ਤਾਂ ਇਹ ਸਾਰੇ ਪਚਣ ਦੇ ਵਿੱਚ ਆਸਾਨ ਹੁੰਦੇ ਹਨ। So they give us quick and instant energy. ਇਸ ਲਈ ਇਹ ਸਾਨੂੰ ਤੇਜ਼ੀ ਨਾਲ ਅਤੇ ਤੁਰੰਤ ਊਰਜਾ ਪ੍ਰਦਾਨ ਕਰਦੇ ਹਨ। ਤਾਂ ਬੱਚਿਓ ਹੁਣ ਅੱਗੇ complex carbohydrate, ਹੁਣ ਅੱਗੇ complex carbohydrate ਆ ਗਏ। ਤਾਂ ਆਪਾਂ complex carbohydrates ਦੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਸਾਈਡ ਤੇ ਦੇਖੋ, ਰਾਈਟ ਸਾਈਡ ਤੇ ਕੰਪਲੈਕਸ ਮਤਲਬ ਗੁੰਝਲਦਾਰ। ਗੁੰਝਲਦਾਰ ਦਾ ਮਤਲਬ ਜੋ ਥੋੜਾ ਤਾਣਾ ਬੋਣਾ, ਜਿਹਦਾ ਜ਼ਿਆਦਾ ਮਤਲਬ ਸਖਤ ਹੁੰਦਾ ਜਾਂ ਹਾਰਡ ਹੁੰਦਾ, ਜਿਹੜਾ ਮਤਲਬ ਉਲਝਿਆ ਹੋਇਆ ਹੁੰਦਾ। ਤਾਂ ਕੰਪਲੈਕਸ ਮਤਲਬ ਗੁੰਝਲਦਾਰ। ਲਾਰਜ ਮਤਲਬ ਬਹੁਤ ਸਾਰੇ, ਲਾਰਜ ਮਤਲਬ ਵੱਡਾ ਵੀ ਹੁੰਦਾ ਤੇ ਬਹੁਤ ਵੀ ਹੁੰਦਾ, ਜ਼ਿਆਦਾ ਵੀ ਹੁੰਦਾ। ਯੂਨਿਟ ਮਤਲਬ ਇਕਾਈ। ਟੇਸਟਲੈਸ ਮਤਲਬ ਸਵਾਦ ਰਹਿਤ, ਜਿਸ ਚੀਜ਼ ਦਾ ਸਵਾਦ ਨਾ ਹੋਣਾ। ਟੇਸਟਲੈਸ ਮਤਲਬ ਜਿਹੜੀ ਚੀਜ਼ ਆਪਾਂ ਖਾਧੀ ਤੇ ਉਹਦਾ ਸਵਾਦ ਨਹੀਂ ਆਉਣਾ, ਜਿਵੇਂ ਆਪਾਂ ਪਾਣੀ ਪੀਤਾ, ਪਾਣੀ ਦਾ ਸਵਾਦ ਨਹੀਂ ਆਇਆ, ਪਾਣੀ ਦਾ ਸਵਾਦ ਨਹੀਂ ਹੁੰਦਾ। ਇਨਸੋਲਿਊਬਲ ਮਤਲਬ ਨਾ ਘੁਲਣਸ਼ੀਲ, ਇਨਸੋਲਿਊਬਲ ਨਾ ਘੁਲਣਸ਼ੀਲ। ਕਨਵਰਟ ਮਾਨਾ ਬਦਲਣਾ, ਕਨਵਰਟ ਮਾਨਾ ਬਦਲਣਾ। ਡਾਈਜੈਸਟ ਮਤਲਬ ਪਾਚਨ ਕਿਰਿਆ, ਡਾਈਜੈਸ਼ਨ, ਸੌਰੀ ਡਾਈਜੈਸ਼ਨ ਮਤਲਬ ਪਾਚਨ ਕਿਰਿਆ, ਜਿਹੜਾ ਜਿਹਨੂੰ ਪਚਾਉਣ ਦੇ ਲਈ ਜਿਹੜੀ ਪ੍ਰਕਿਰਿਆ ਚੱਲਦੀ ਹੈ। ਜਿਵੇਂ ਡਾਈਜੈਸਟ ਮਤਲਬ ਪਚਣਾ, ਡਾਈਜੈਸ਼ਨ ਮਤਲਬ ਪਾਚਨ ਕਿਰਿਆ। ਪ੍ਰੋਵਾਈਡ ਪ੍ਰਦਾਨ ਕਰਨਾ, ਦੇਣਾ। ਵੇਰੀਅਸ ਮਤਲਬ ਵੱਖ-ਵੱਖ, ਵੇਰੀਅਸ ਮਤਲਬ ਵੱਖ-ਵੱਖ। ਐਕਟੀਵਿਟੀਜ਼ ਮਤਲਬ ਕਿਰਿਆਵਾਂ, ਕਿਰਿਆਵਾਂ ਮਤਲਬ ਜੋ ਆਪਾਂ ਕੰਮ ਕਰਨੇ ਜ਼ਿੰਦਗੀ ਦੇ ਵਿੱਚ ਵੱਖ-ਵੱਖ, ਉਹਨਾਂ ਨੂੰ ਐਕਟੀਵਿਟੀਜ਼ ਕਹਿੰਦੇ ਆ, ਜਿਵੇਂ ਖੇਡਣਾ, ਭੱਜਣਾ, ਦੌੜਨਾ, ਇਹ ਸਭ। ਲਾਈਫ ਮਤਲਬ ਜੀਵਨ, ਲਾਈਫ ਮਤਲਬ ਜੀਵਨ, ਡਿਟੈਕਟ ਮਤਲਬ ਪਤਾ ਲਗਾਉਣਾ, ਪ੍ਰੈਜ਼ੈਂਸ ਮਤਲਬ ਮੌਜੂਦਗੀ, ਸਿੰਪਲ ਟੈਸਟ ਮਤਲਬ ਸੌਖੇ ਟੈਸਟ, ਸਿੰਪਲ ਟੈਸਟ ਮਤਲਬ ਸੌਖੇ ਟੈਸਟ। ਤਾਂ ਬੱਚਿਓ, ਇਹ ਆਪਾਂ ਹੁਣ ਇਹਨਾਂ ਦੀ ਜਿਹੜੇ ਵਰਡ ਇਹਦੇ ਵਿੱਚ ਵਰਤੇ ਗਏ, ਉਹਨਾਂ ਦੀ ਪੰਜਾਬੀ ਕੀਤੀ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਨੋਟ ਕਰਕੇ ਯਾਦ ਕਰ ਲਿਓ ਜੀ। ਤਾਂ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਕੰਪਲੈਕਸ ਕਾਰਬੋਹਾਈਡਰੇਟਸ ਦੀ। ਤਾਂ starch is a complex carbohydrates. Starch ਕੀ ਹੈ? ਸਟਾਰਚ ਇੱਕ ਕੰਪਲੈਕਸ ਕਾਰਬੋਹਾਈਡਰੇਟ ਹੈ। ਸਟਾਰਚ ਇੱਕ ਤਰ੍ਹਾਂ ਦਾ ਕਾਰਬੋਹਾਈਡਰੇਟਸ ਹੈ ਜੋ ਆਲੂ ਜਾਂ ਇਹਨਾਂ ਦੇ ਵਿੱਚ ਆਲੂ, ਚਾਵਲ ਔਰ ਕਈ ਹੋਰ ਪਦਾਰਥਾਂ ਦੇ ਵਿੱਚ ਪਾਇਆ ਜਾਂਦਾ ਹੈ। ਜਿਵੇਂ ਆਲੂ, ਚੌਲ, ਕਣਕ, ਇਹਨਾਂ ਦੇ ਵਿੱਚ ਸਟਾਰਚ ਪਾਇਆ ਜਾਂਦਾ ਹੈ। ਇਹ ਕੀ ਹੈ? ਇੱਕ ਗੁੰਝਲਦਾਰ ਕਾਰਬੋਹਾਈਡਰੇਟਸ ਹੈ। ਸਟਾਰਚ ਇੱਕ ਗੁੰਝਲਦਾਰ ਕਾਰਬੋਹਾਈਡਰੇਟਸ ਹੈ। It consists of large number of glucose unit. Consist ਦਾ ਮਤਲਬ ਕੀ ਹੁੰਦਾ ਹੈ? ਵਿੱਚ। ਕੰਸਿਸਟ ਮਤਲਬ ਵਿੱਚ, ਸ਼ਾਮਿਲ ਹੋਣਾ, ਵਿੱਚ। It consist of large number of glucose units. ਇਸ ਵਿੱਚ ਗਲੂਕੋਜ਼ ਦੀਆਂ, ਇੱਥੇ ਠੀਕ ਕਰ ਰਹੇ ਜੀ, ਗਲੂਕੋਜ਼, ਇਸ ਵਿੱਚ ਗਲੂਕੋਜ਼ ਦੀਆਂ ਬਹੁਤ ਸਾਰੀਆਂ ਇਕਾਈਆਂ ਹੁੰਦੀਆਂ ਹਨ। ਸਟਾਰਚ ਕੀ ਹੈ? Starch is a complex carbohydrate. Starch ਕੀ ਹੈ? ਇੱਕ ਗੁੰਝਲ ਕਾਰਬੋਹਾਈਡਰੇਟਸ ਹੈ। It consist of large number of glucose units. ਇਸ ਵਿੱਚ ਗਲੂਕੋਜ਼ ਦੀਆਂ ਬਹੁਤ ਸਾਰੀਆਂ ਇਕਾਈਆਂ ਹੁੰਦੀਆਂ ਹਨ। Starch is tasteless. Starch ਕੀ ਹੈ ਜੀ? ਟੇਸਟਲੈਸ। ਇਸ ਦਾ ਕੋਈ ਸਵਾਦ ਨਹੀਂ ਹੁੰਦਾ। Starch is tasteless and insoluble in water. ਅਤੇ ਪਾਣੀ ਵਿੱਚ ਨਾ ਘੁਲਣਸ਼ੀਲ ਹੁੰਦਾ ਹੈ। ਸਟਾਰਚ ਹੈ ਜਿਹੜਾ, ਉਹ ਸਵਾਦ ਦੇ ਵਿੱਚ ਟੇਸਟਲੈਸ ਹੁੰਦਾ, ਉਹਦਾ ਕੋਈ ਸਵਾਦ ਨਹੀਂ ਹੁੰਦਾ ਤੇ ਨਾ ਹੀ ਪਾਣੀ ਦੇ ਵਿੱਚ ਘੁਲਣਸ਼ੀਲ ਹੁੰਦਾ, ਨਾ ਹੀ ਪਾਣੀ ਦੇ ਵਿੱਚ ਘੁਲਦਾ ਹੈ। ਅਗਾਂਹ ਦੇਖੋ, Potatoes, rice and wheat are rich source of complex carbohydrates. Potatoes ਆਲੂ, ਰਾਈਸ ਚੌਲ, ਵੀਟ ਕਣਕ, ਆਰ ਰਿਚ, ਰਿਚ ਮਤਲਬ ਕਾਫੀ ਮਾਤਰਾ ਦੇ ਵਿੱਚ, ਸੋਰਸ ਮਤਲਬ ਸਰੋਤ, ਆਫ ਕੰਪਲੈਕਸ ਕਾਰਬੋਹਾਈਡਰੇਟਸ, ਗੁੰਝਲਦਾਰ ਕਾਰਬੋਹਾਈਡਰੇਟਸ ਦੇ। ਤਾਂ ਆਲੂ, ਚੌਲ ਅਤੇ ਕਣਕ ਗੁੰਝਲ ਕਾਰਬੋਹਾਈਡਰੇਟ ਦੇ ਭਰਪੂਰ ਸਰੋਤ ਹਨ। As starch is first converted to glucose during digestion, so it cannot give us quick and instant energy. ਕੀ ਕਹਿੰਦੇ ਨੇ? As starch is first converted to glucose during digestion. ਕੀ ਕਹਿੰਦੇ ਨੇ? ਸਟਾਰਚ ਮਤਲਬ ਸਟਾਰਚ, ਫਸਟ ਮਤਲਬ ਪਹਿਲਾਂ, ਕਨਵਰਟਡ ਮਤਲਬ ਬਦਲਣਾ, ਗਲੂਕੋਜ਼ ਮਤਲਬ ਗਲੂਕੋਜ਼, ਡਿਊਰਿੰਗ ਮਤਲਬ ਦੌਰਾਨ, ਡਾਈਜੈਸ਼ਨ ਮਤਲਬ ਪਾਚਨ ਕਿਰਿਆ, ਡਾਈਜੈਸ਼ਨ ਮਤਲਬ ਪਾਚਨ ਕਿਰਿਆ। ਸੋ ਮਤਲਬ ਇਸ ਲਈ, it can not give, give ਮਤਲਬ ਦੇਣਾ ਜਾਂ ਪ੍ਰਦਾਨ ਕਰਨਾ, ਅਸ ਮਤਲਬ ਸਾਨੂੰ, ਕੁਇਕ ਮਤਲਬ ਤੁਰੰਤ, ਐਂਡ ਇਨਸਟੈਂਟ ਐਨਰਜੀ, ਕੁਇਕ ਮਤਲਬ ਤੇਜ਼ੀ ਨਾਲ, ਇਨਸਟੈਂਟ ਮਤਲਬ ਤੁਰੰਤ, ਐਨਰਜੀ ਮਤਲਬ ਊਰਜਾ। As starch is first converted to glucose during digestion. ਕੀ ਕਹਿੰਦੇ ਨੇ? ਜਦੋਂ ਕੋਈ ਚੀਜ਼ ਖਾਧੀ ਆਪਾਂ, ਜਦੋਂ ਕੋਈ ਚੀਜ਼ ਆਪਾਂ ਜਿਹੜੀ ਕੰਪਲੈਕਸ, ਜਿਹਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਹੈ, ਜਦੋਂ ਅਸੀਂ ਉਹ ਖਾਧਾ ਤਾਂ ਸਟਾਰਚ ਹੈ ਜਿਹੜਾ, ਸਟਾਰਚ ਨੂੰ ਪਹਿਲਾਂ ਕੀ ਹੈ, ਗਲੂਕੋਜ਼ ਵਿੱਚ ਬਦਲਿਆ ਜਾਂਦਾ ਹੈ। ਸਟਾਰਚ ਨੂੰ ਪਹਿਲਾਂ ਗਲੂਕੋਜ਼ ਦੇ ਵਿੱਚ ਬਦਲਿਆ ਜਾਂਦਾ ਹੈ। ਇਸ ਕਰਕੇ so it cannot give us quick and instant energy. ਇਸ ਲਈ ਉਹ ਸਾਨੂੰ ਤੇਜ਼ੀ ਨਾਲ ਅਤੇ ਤੁਰੰਤ ਊਰਜਾ ਪ੍ਰਦਾਨ ਨਹੀਂ ਕਰਦੇ। ਮਤਲਬ ਜਿਹੜੇ ਕੰਪਲੈਕਸ ਕਾਰਬੋਹਾਈਡਰੇਟ ਹੈ, ਕੰਪਲੈਕਸ ਕਾਰਬੋਹਾਈਡਰੇਟ ਦੇ ਵਿੱਚ ਸਟਾਰਚ, ਸਾਨੂੰ ਸਟਾਰਚ ਤੋਂ ਮਤਲਬ ਇੱਕ ਸਟਾਰਚ ਜਿਹੜੀ ਹੈ ਕੰਪਲੈਕਸ ਕਾਰਬੋਹਾਈਡਰੇਟਸ ਦਾ ਇੱਕ ਕਿਸਮ ਹੈ ਜਾਂ ਕਿਸਮ ਹੈ ਜਿਹੜੀ ਆਲੂ, ਚਾਵਲ ਜਾਂ ਕਣਕ ਦੇ ਵਿੱਚ ਹੁੰਦੀ ਹੈ। ਤੇ ਸਟਾਰਚ ਕੀ ਹੈ? ਸਟਾਰਚ ਵਿੱਚ ਗਲੂਕੋਜ਼ ਦੀਆਂ ਬਹੁਤ ਸਾਰੀਆਂ, ਮਤਲਬ ਗਲੂਕੋਜ਼ ਹੁੰਦਾ ਕਾਫੀ ਮਾਤਰਾ ਦੇ ਵਿੱਚ। ਤਾਂ ਸਟਾਰਚ ਨੂੰ ਕੀ ਹੈ, ਪਹਿਲਾਂ ਗਲੂਕੋਜ਼ ਦੇ ਵਿੱਚ ਬਦਲਿਆ ਜਾਂਦਾ ਹੈ। ਸਟਾਰਚ ਨੂੰ ਜਿਹੜਾ ਨਾ ਗਲੂਕੋਜ਼ ਦੇ ਵਿੱਚ ਬਦਲਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਜਦੋਂ ਖਾਣਾ ਆਪਾਂ ਖਾਧਾ, ਜਿਵੇਂ ਮੰਨ ਲਓ ਆਲੂ ਦੀ ਜਾਂ ਕਣਕ ਦੀ ਰੋਟੀ ਆਪਾਂ ਖਾਧੀ, ਤਾਂ ਕੀ ਹੈ, ਕਣਕ ਦੀ ਰੋਟੀ ਖਾਧੀ ਤਾਂ ਉਹਦੇ ਜਿਹੜਾ ਗਲੂਕੋਜ਼, ਜਿਹੜਾ ਸਟਾਰਚ ਹੋਏਗਾ, ਪਹਿਲਾਂ ਗਲੂਕੋਜ਼ ਦੇ ਵਿੱਚ ਤਬਦੀਲ ਹੋਏਗਾ, ਉਸ ਤੋਂ ਬਾਅਦ ਸਾਨੂੰ ਐਨਰਜੀ ਮਿਲੇਗੀ। ਇਸ ਕਰਕੇ ਰੋਟੀ ਖਾਂਦਿਆਂ ਸਾਨੂੰ ਨਾਲ ਦੇ ਨਾਲ ਊਰਜਾ ਨਹੀਂ ਮਿਲੇਗੀ, ਕੁਝ ਸਮੇਂ ਬਾਅਦ ਮਿਲੇਗੀ। ਤਾਂ ਜਿਹੜਾ ਕੰਪਲੈਕਸ ਕਾਰਬੋਹਾਈਡਰੇਟ ਹੈ, ਇਹਦੇ ਵਿੱਚ ਜੋ ਸਟਾਰਚ ਹੈ, ਸਟਾਰਚ ਨੂੰ ਪਹਿਲਾਂ ਗਲੂਕੋਜ਼ ਵਿੱਚ ਬਦਲਿਆ ਜਾਂਦਾ ਹੈ, ਉਸ ਤੋਂ ਬਾਅਦ ਇਹ ਹਜਮ ਹੁੰਦਾ ਹੈ, ਉਸ ਤੋਂ ਬਾਅਦ ਸਾਨੂੰ ਇਹ ਐਨਰਜੀ ਦਿੰਦਾ ਹੈ। ਤੇ ਕਦੋਂ ਬਦਲਿਆ ਜਾਂਦਾ? ਜਦੋਂ ਅਸੀਂ ਰੋਟੀ ਖਾਧੀ, ਜਦੋਂ ਸਾਡੀ ਪਾਚਨ ਕਿਰਿਆ ਕੰਮ ਕਰੇਗੀ, ਜਦੋਂ ਹਜਮ ਹੋਵੇਗੀ। ਹਾਜ਼ਮੇ ਦੌਰਾਨ ਮਤਲਬ ਜਿਹੜਾ ਕੰਪਲੈਕਸ ਕਾਰਬੋਹਾਈਡਰੇਟ ਤੋਂ simple carbohydrate ਐਂਡ ਗਲੂਕੋਜ਼ ਵਿੱਚ ਬਦਲੇਗਾ। ਜਿਵੇਂ ਆਪਾਂ ਮੰਨ ਲਓ ਵੀ ਜਿਵੇਂ ਕਣਕ ਲੈ ਕੇ ਆਏ, ਆਪਾਂ ਡਾਇਰੈਕਟ ਕਣਕ ਤਾਂ ਨਹੀਂ ਖਾਂਦੇ ਨਾ ਆਪਾਂ। ਤਾਂ ਕਣਕ ਤੋਂ ਆਪਾਂ ਪਹਿਲਾਂ ਕੀ ਕਰਦੇ ਹਾਂ? ਆਟਾ ਬਣਾਉਂਦੇ ਆ, ਆਟੇ ਤੋਂ ਬਾਅਦ ਰੋਟੀ ਬਣਾਈ, ਫਿਰ ਉਹ ਆਪਾਂ ਖਾਧੀ। ਇਸੇ ਤਰ੍ਹਾਂ ਜਿਹੜੇ ਕੰਪਲੈਕਸ ਕਾਰਬੋਹਾਈਡਰੇਟਸ ਨੇ, ਇਹਨਾਂ ਦੇ ਵਿੱਚ ਜਿਹੜਾ ਸਟਾਰਚ ਹੁੰਦਾ ਹੈ, ਸਟਾਰਚ ਨੂੰ ਪਹਿਲਾਂ ਗਲੂਕੋਜ਼ ਵਿੱਚ ਬਦਲਿਆ, ਉਸ ਤੋਂ ਬਾਅਦ ਜਿਹੜਾ ਸਾਨੂੰ ਮਤਲਬ ਗਲੂਕੋਜ਼ ਜਿਹੜਾ ਉਸ ਜਦੋਂ ਉਹਨੂੰ ਬਦਲਣ ਦੇ ਵਿੱਚ ਟਾਈਮ ਲੱਗੇਗਾ। ਇਹ ਸਾਰਾ ਸਰੀਰ ਦੇ ਅੰਦਰ ਹੀ ਪ੍ਰਕਿਰਿਆ ਹੁੰਦੀ ਹੈ। ਜਦੋਂ ਉਹ ਗਲੂਕੋਜ਼ ਵਿੱਚ ਤਬਦੀਲ ਹੋ ਜਾਏਗਾ ਤਾਂ ਉਸ ਤੋਂ ਬਾਅਦ ਸਾਨੂੰ ਜਿਹੜੀ ਹੈ ਐਨਰਜੀ ਪ੍ਰਦਾਨ ਕਰੇਗਾ। ਤਾਂ ਇਸ ਪ੍ਰਕਾਰ ਬੱਚਿਓ, ਇਹ ਦੋ ਤਰ੍ਹਾਂ ਦਾ ਜਿਹੜਾ ਹੈਗਾ ਸੀ ਆਪਣੇ ਕੋਲ, ਆਪਾਂ ਦੋ ਤਰ੍ਹਾਂ ਦਾ ਜਿਹੜਾ ਕਾਰਬੋਹਾਈਡਰੇਟਸ ਬਾਰੇ ਗੱਲ ਕੀਤੀ ਹੈ, ਕਿਹੜਾ? simple carbohydrates ਤੇ complex carbohydrates. simple carbohydrate ਜਿਹੜੇ ਨੇ, ਸਰਲ ਕਾਰਬੋਹਾਈਡਰੇਟ ਸਵਾਦ ਦੇ ਵਿੱਚ ਮਿੱਠੇ ਹੁੰਦੇ ਹਨ ਅਤੇ ਪਾਣੀ ਵਿੱਚ ਘੁਲਣਸ਼ੀਲ ਹੁੰਦੇ ਹਨ। ਇਹ ਤੁਰੰਤ ਸਾਨੂੰ ਮਤਲਬ ਊਰਜਾ ਪ੍ਰਦਾਨ ਕਰਦੇ ਨੇ। ਤੇ ਜਿਹੜੇ ਕੰਪਲੈਕਸ ਕਾਰਬੋਹਾਈਡਰੇਟਸ ਨੇ, ਇਹ ਆਪਣੇ ਹਜਮ ਹੋਣ ਦੇ ਵਿੱਚ ਔਖੇ ਹੁੰਦੇ ਹਨ, ਥੋੜੇ ਟਾਈਮ ਲੱਗਦਾ ਇਹਨਾਂ ਨੂੰ ਔਰ ਇਹਨਾਂ ਦਾ ਸਵਾਦ ਨਹੀਂ ਹੁੰਦਾ, ਟੇਸਟਲੈਸ ਹੁੰਦੇ ਆ ਔਰ ਟੇਸਟਲੈਸ ਐਂਡ ਪਾਣੀ ਦੇ ਵਿੱਚ ਘੁਲਦੇ ਨਹੀਂ ਆ ਔਰ ਇਹ ਥੋੜੇ ਟਾਈਮ ਨਾਲ ਮਤਲਬ ਜਿਹੜੇ ਸਾਨੂੰ ਐਨਰਜੀ ਪ੍ਰਦਾਨ ਕਰਦੇ, ਨਾਲ ਦੇ ਨਾਲ ਐਨਰਜੀ ਪ੍ਰਦਾਨ ਨਹੀਂ ਕਰਦੇ।